ਜੇਕਰ ਤੁਹਾਡੇ ਬੱਚੇ ਵੀ ਕਰਦੇ ਆ ਜਿੱਦ ਮੈਗੀ ਨਿਊਡਲ ਖਾਣ ਦੀ, ਤੇ ਇਸ ਤਰ੍ਹਾਂ ਘਰ ਵਿੱਚ ਬਾਜ਼ਾਰ ਵਰਗੇ ਨਿਊਡਲ ਤਿਆਰ ਕਰਕੇ ਦਿਓ। ਤੇ ਆਪਾਂ ਕਿਸ ਤਰ੍ਹਾਂ ਤਿਆਰ ਕੀਤੇ, ਤੁਸੀਂ ਅੱਗੇ ਜਾ ਕੇ ਵੀਡੀਓ 'ਚ ਦੇਖ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਬਣਾਵਾਂਗੇ, ਇਹ ਆਪਾਂ ਨਿਊਡਲ ਬਣਾ ਰਹੇ ਹਾਂ ਅੱਜ। ਇੱਕ ਕੌਲੀ ਆਪਾਂ ਆਟਾ ਲਿਆ ਨਿਊਡਲ ਬਣਾਉਣ ਵਾਸਤੇ, ਇੱਕ ਟਮਾਟਰ ਵੱਡੇ ਸਾਈਜ਼ ਦਾ, ਇੰਨਾ ਕੁ ਆਪਾਂ ਅਦਰਕ ਲਿਆ ਤੇ ਦੋ ਹਰੀਆਂ ਮਿਰਚਾਂ ਤੇ ਥੋੜਾ ਜਿਹਾ ਆਪਾਂ ਲਸਣ ਲਿਆ, ਨਾਲ ਆਪਾਂ ਦੋ ਪਿਆਜ਼ ਲਏ ਆ, ਮਤਲਬ ਗੰਢੇ। ਤੇ ਨਿਊਡਲ ਬਣਾਵਾਂਗੇ ਆਪਾਂ ਦੇਸੀ ਤਰੀਕੇ ਨਾਲ। ਬੱਚੇ ਕਿੰਨੇ ਦਿਨਾਂ ਦੇ ਕਹਿੰਦੇ ਸਾਨੂੰ ਨਿਊਡਲ ਮੈਗੀ ਬਣਾ ਕੇ ਦਿਓ, ਤੇ ਤੁਹਾਨੂੰ ਪਤਾ ਆਪਾਂ ਘਰੇ ਹੀ ਬਣਾ ਕੇ ਦਿੰਨੇ ਬੱਚਿਆਂ ਨੂੰ। ਤੇ ਇਹਦੇ ਵਿੱਚ ਤੁਸੀਂ ਸਬਜ਼ੀਆਂ ਜਿਹੜੀਆਂ ਮਰਜ਼ੀ ਪਾ ਸਕਦੇ ਹੋ, ਮਟਰ ਪਾ ਲਓ, ਸ਼ਿਮਲਾ ਮਿਰਚ, ਫਲੀਆਂ ਪਾ ਲਓ, ਜੋ ਮਰਜ਼ੀ ਪਾ ਲਓ, ਪਰ ਸਾਡੇ ਬੱਚੇ ਨਹੀਂ ਲਾਈਕ ਕਰਦੇ ਸਬਜ਼ੀਆਂ ਨੂੰ, ਸਿੰਪਲ ਤਰੀਕੇ ਨਾਲ ਹੀ ਉਹ ਖਾਂਦੇ ਆ, ਤਾਂ ਆਪਾਂ ਸਿੰਪਲ ਤਰੀਕੇ ਨਾਲ ਹੀ ਬਣਾਵਾਂਗੇ। ਤੇ ਆਜੋ ਆਪਾਂ ਆਟਾ ਗੁੰਨ ਲੈਨੇ ਆ ਤੇ ਗੰਢੇ ਵੀ ਕੱਟ ਲਾਂਗੇ, ਲਸਣ, ਅਦਰਕ, ਸਾਰਾ ਕੁਝ ਆਪਾਂ ਮਸਾਲਾ ਤਿਆਰ ਕਰ ਲੈਨੇ ਆ। ਇਹਦੇ ਵਿੱਚ ਆਪਾਂ ਹੋਰ ਕੀ ਕੀ ਪਾਵਾਂਗੇ, ਉਹ ਤੁਹਾਨੂੰ ਆਪਾਂ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਆਪਾਂ ਟਮਾਟਰ ਕੱਟ ਲੈਨੇ ਆ ਬਰੀਕ ਬਰੀਕ। ਇਹ ਆਪਾਂ ਤੜਕੇ ਦਾ ਮਸਾਲਾ ਤਿਆਰ ਕਰ ਲੈਨੇ ਆ ਕੱਟ ਕੇ, ਤੇ ਨਾਲ ਆਟਾ ਗੁੰਨ ਲਾਂਗੇ ਤੇ ਫਿਰ ਆਪਾਂ ਬਣਾਉਨੇ ਆ ਨਿਊਡਲ। ਟਮਾਟਰ ਆਪਾਂ ਕੱਟ ਲਿਆ, ਇਸੇ ਤਰ੍ਹਾਂ ਆਪਾਂ ਲਸਣ ਕੱਟ ਲੈਨੇ ਆ ਇਸ ਤਰ੍ਹਾਂ ਲੰਬਾ ਲੰਬਾ, ਇਹਨੂੰ ਆਪਾਂ ਤੜਕਾ ਲਾਵਾਂਗੇ। ਹੁਣ ਆਪਾਂ ਗੰਢੇ ਕੱਟ ਲੈਨੇ ਆ ਇਸ ਤਰ੍ਹਾਂ ਲੰਬੇ ਲੰਬੇ, ਬਰੀਕ ਬਰੀਕ ਆਪਾਂ ਸਲਾਈਸ ਕਰ ਲਾਂਗੇ ਇਹਦੇ। ਹੁਣ ਆਪਾਂ ਇਸੇ ਤਰ੍ਹਾਂ ਅਦਰਕ ਤੇ ਹਰੀਆਂ ਮਿਰਚਾਂ ਵੀ ਕੱਟ ਲੈਨੇ ਆ। ਇਹ ਆਪਾਂ ਬਰੀਕ ਬਰੀਕ ਕੱਟ ਲਾਂਗੇ ਮਿਰਚਾਂ ਵੀ ਤੇ ਅਦਰਕ ਵੀ। ਤੇ ਅਦਰਕ ਕੱਟ ਲਿਆ ਆਪਾਂ, ਹੁਣ ਬਰੀਕ ਬਰੀਕ ਮਿਰਚਾਂ ਕੱਟ ਲਾਂਗੇ। ਇਸ ਤਰ੍ਹਾਂ ਆਪਾਂ ਕੱਟ ਕੇ ਹੀ ਪਾਵਾਂਗੇ ਮਿਰਚਾਂ ਨੂੰ, ਅੱਜ ਗ੍ਰਾਈਂਡ ਨਹੀਂ ਕਰ ਰਹੇ। ਆ ਲਓ ਜੀ, ਆਪਾਂ ਤੜਕੇ ਦਾ ਸਮਾਨ ਸਾਰਾ ਹੀ ਕੱਟ ਲਿਆ, ਅਦਰਕ, ਮਿਰਚਾਂ, ਪਿਆ, ਗੰਢੇ, ਲਸਣ, ਟਮਾਟਰ। ਤੇ ਇਹ ਆਪਾਂ ਤੜਕੇ ਦਾ ਸਮਾਨ ਕੱਟ ਲਿਆ ਤੇ ਇੱਧਰ ਆਪਾਂ ਹੁਣ ਆਟਾ ਗੁੰਨ ਲੈਨੇ ਆ। ਇੱਕ ਕੌਲੀ ਆਪਾਂ ਆਟਾ ਲਿਆ ਜਿਹੜਾ, ਇਹਨੂੰ ਆਪਾਂ ਗੁੰਨ ਲਾਂਗੇ। ਇਹਦੇ ਵਿੱਚ ਆਪਾਂ ਇੰਨਾ ਕੁ ਲੂਣ ਪਾਵਾਂਗੇ। ਆਟਾ ਆਪਾਂ ਨਾਰਮਲ ਹੀ ਗੁੰਨਣਾ, ਜਿਵੇਂ ਆਪਾਂ ਰੋਟੀ ਪਕਾਉਨੇ ਉਦਾਂ ਦਾ ਹੀ। ਆਟਾ ਆਪਾਂ ਗੁੰਨ ਲਿਆ, ਵੇਖੋ ਏਦਾਂ ਦਾ ਆਪਾਂ ਨੂੰ ਆਟਾ ਚਾਹੀਦਾ ਨਾਰਮਲ, ਜਿਵੇਂ ਆਪਾਂ ਰੋਟੀ ਪਕਾਉਨੇ ਆ। ਇਹ ਦੋ ਮਿੰਟ ਰੈਸਟ ਤੇ ਰੱਖਾਂਗੇ। ਨਿਊਡਲ ਬਣਾਉਣ ਵਾਸਤੇ ਆਪਾਂ ਇੱਕ ਪੈਨ 'ਚ ਪਾਣੀ ਪਾ ਲਿਆ ਵਾ। ਇਹ ਚੰਗੀ ਤਰ੍ਹਾਂ ਰਿੱਝ ਜੂਗਾ ਤੇ ਫਿਰ ਇਹਦੇ ਵਿੱਚ ਆਪਾਂ ਨਿਊਡਲ ਪਾਵਾਂਗੇ ਤੇ ਥੋੜਾ ਜਿਹਾ ਤੇਲ ਪਾ ਲੈਨੇ ਇਹਦੇ ਵਿੱਚ ਆਪਾਂ ਸਰੋਂ ਦਾ।
ਤੇ ਇੰਨਾ ਕੁ ਆਪਾਂ ਇਹਦੇ ਵਿੱਚ ਲੂਣ ਪਾ ਲਾਂਗੇ। ਇਹਨੂੰ ਹੁਣ ਆਪਾਂ ਉਬਾਲ ਆਉਣ ਦੇਵਾਂਗੇ। ਜਦੋਂ ਉਬਾਲ ਆ ਜਾਊਗਾ, ਉਬਲਦੇ ਪਾਣੀ 'ਚ ਆਪਾਂ ਨਿਊਡਲ ਬਣਾਉਣੇ ਆ। ਤੇ ਨਿਊਡਲ ਬਣਾਉਣ ਵਾਸਤੇ ਆਪਾਂ ਆ ਇੱਕ ਮਸ਼ੀਨ ਲਈ ਆ। ਇਹਨੂੰ ਆਪਾਂ ਤੇਲ ਲਾ ਲੈਨੇ ਅੰਦਰ ਚੰਗੀ ਤਰ੍ਹਾਂ। ਜਿੰਨਾ ਚਿਰ ਆਪਣਾ ਪਾਣੀ ਗਰਮ ਹੁੰਦਾ ਵਾ, ਓਨਾ ਚਿਰ ਆਪਾਂ ਤਿਆਰੀ ਕਰ ਲੈਨੇ ਇਹਦੀ। ਥੋੜਾ ਥੋੜਾ ਤੇਲ ਪਾ ਕੇ ਇਹਨੂੰ ਇਹਦੇ ਵਿੱਚ ਪਾ ਲਾਂਗੇ ਤੇ ਇਹਨੂੰ ਵੀ ਤੇਲ ਲਾ ਕੇ ਇਹਦੇ ਵਿੱਚ ਆਪਾਂ ਆਟਾ ਪਾ ਲਾਂਗੇ ਤੇ ਆਪਾਂ ਇਹਦੇ ਵਿੱਚ ਆਟਾ ਇਹ ਪਾ ਲਾਂਗੇ। ਤੇ ਪੈਨ ਆਪਾਂ ਬਦਲ ਦਿੱਤਾ ਵਾ, ਉਹ ਪ੍ਰੋਪਰਲੀ ਟਿਕਦਾ ਨਹੀਂ ਉੱਪਰ। ਤੇ ਇਹ ਆਪਾਂ ਕੜਾਈ ਰੱਖ ਲਈ ਤੇ ਪਾਣੀ ਨੂੰ ਉਬਾਲ ਆ ਗਿਆ ਵਾ। ਤੇ ਹੁਣ ਆਪਾਂ ਕੋਸ਼ਿਸ਼ ਕਰਦੇ ਆਂ ਕਿ ਆਪਣੇ ਨਿਊਡਲ ਬਣਦੇ ਆ ਕਿ ਨਹੀਂ। ਇਸ ਤਰੀਕੇ ਨਾਲ ਆਪਾਂ ਨਿਊਡਲਾਂ ਨੂੰ ਵਿੱਚ ਨਾਲ ਨਾਲ ਗੇੜੀ ਜਾਣਾ, ਮਸ਼ੀਨ ਨੂੰ ਨਾਲ ਨਾਲ ਹੀ ਆਪਾਂ ਘੁਮਾਈ ਜਾਵਾਂਗੇ। ਇਹ ਰਿੱਝਦੇ ਪਏ, ਇਸ ਤਰ੍ਹਾਂ ਆਪਾਂ ਨੂੰ ਪੰਜ ਸੱਤ ਮਿੰਟ ਇਹਨਾਂ ਨੂੰ ਰਿੰਨਾਂਗੇ। ਇੱਧਰ ਆਪਾਂ ਇੱਕ ਬੋਲ ਦੇ ਵਿੱਚ ਠੰਡਾ ਪਾਣੀ ਪਾ ਲਾਂਗੇ, ਚਿਲਡ ਪਾਣੀ ਹੋਵੇ ਠੰਡਾ। ਇਹਦੇ ਵਿੱਚ ਆਪਾਂ ਕੱਢ ਕੇ ਨਿਊਡਲ ਪਾ ਦੇਣੇ ਆ। ਨਿਊਡਲ ਆਪਣੇ ਪੱਕ ਗਏ ਆ ਤੇ ਇਹਨਾਂ ਨੂੰ ਆਪਾਂ ਕੱਢ ਲੈਨੇ ਆ ਚਿਲਡ ਪਾਣੀ ਦੇ ਵਿੱਚ। ਤੇ ਨਿਊਡਲ ਆਪਾਂ ਬਣਾ ਲਿਆ ਤੇ ਆਪਾਂ ਹੁਣ ਇਹਨਾਂ ਨੂੰ ਤੜਕਾ ਲਾਉਨੇ ਆ। ਆਪੇ ਤੜਕਾ ਲਾਉਣ ਵਾਸਤੇ ਆਪਾਂ ਕੜਾਹੀ ਰੱਖ ਲਈ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਤੇਲ ਸਰੋਂ ਦਾ। ਤੇਲ ਆਪਣਾ ਸੜ ਗਿਆ ਤੇ ਆਪਾਂ ਵਿੱਚ ਜੀਰਾ ਪਾ ਲੈਨੇ ਇਹਨਾਂ। ਜੀਰਾ ਆਪਣਾ ਭੁੱਜ ਗਿਆ ਤਾਂ ਆਪਾਂ ਲਸਣ ਪਾ ਲਾਂਗੇ ਤੇ ਆਪਾਂ ਅਦਰਕ ਜਿਹੜਾ ਕੱਟਿਆ ਤੇ ਹਰੀ ਮਿਰਚ ਇਹ ਵੀ ਪਾ ਲੈਨੇ। ਨਾਲ ਹੀ ਆਪਾਂ ਗੰਢੇ ਜਿਹੜੇ ਲੰਮੇ ਲੰਮੇ ਸਲੈਸ ਕੱਟ ਕੇ ਲੈ ਇਹ ਪਾ ਲੈ। ਜਿਹੜੇ ਟਮਾਟਰ ਲੈ ਬਰੀਕ ਬਰੀਕ ਕੱਟ ਕੇ ਵੀ ਪਾ ਲੈਣੇ ਤੇ ਸਵਾਦ ਅਨੁਸਾਰ ਆਪਾਂ ਲੂਣ ਪਾ ਲਾਂਗੇ, ਨਾਲੇ ਆਪਣੇ ਗੰਢੇ ਸੌਫਟ ਹੋ ਜਾਣ। ਕਲਰ ਵਾਸਤੇ ਥੋੜੀ ਜਿਹੀ ਆਪਾਂ ਹਲਦੀ ਪਾਵਾਂਗੇ, ਥੋੜਾ ਜਿਹਾ ਪਾਣੀ ਪਾ ਲੈਨੇ, ਟਮਾਟਰ ਆਪਣੇ ਗਲ ਜਾਣਗੇ। ਤੇ ਤੜਕਾ ਆਪਣਾ ਭੁੱਜ ਗਿਆ ਤੇ ਇਹਦੇ ਵਿੱਚ ਆਪਾਂ ਪਾ ਦਿੰਨੇ ਆ ਇਹ ਨਿਊਡਲ ਜਿਹੜੇ ਆਪਾਂ ਪਾਣੀ ਚੋਂ ਕੱਢ ਲਏ ਸੀ।
ਤੁਸੀਂ ਜਿਹੜੀਆਂ ਮਰਜ਼ੀ ਸਬਜ਼ੀਆਂ ਪਾ ਸਕਦੇ ਜੇ, ਪਰ ਆਪਣੇ ਬੱਚੇ ਸਬਜ਼ੀਆਂ ਨੂੰ ਲਾਇਕ ਨਹੀਂ ਕਰਦੇ। ਆਪਾਂ ਸਬਜ਼ੀ ਕੋਈ ਵੀ ਨਹੀਂ ਵਿੱਚ ਪਾਈ, ਸਿਰਫ ਆਪਾਂ ਗੰਢੇ, ਟਮਾਟਰ ਤੇ ਆਪਾਂ ਅਦਰਕ ਪਾਇਆ। ਇਹ ਆਪਾਂ ਮੈਗੀ ਮਸਾਲਾ ਪਾ ਲਾਂਗੇ ਵਿੱਚ। ਨਿਊਡਲ ਆਪਣੇ ਬਣ ਕੇ ਤਿਆਰ ਆ ਤੇ ਆਪਾਂ ਸੌਸ ਪਾ ਲੈਨੇ ਉੱਤੇ, ਟਮਾਟਰ ਸੌਸ ਜਿਹੜੀ ਆਪਾਂ ਘਰੇ ਬਣਾਈ। ਹਲੋ ਜੀ, ਨਿਊਡਲ ਆਪਣੇ ਬਣ ਕੇ ਤਿਆਰ ਆ। ਤੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।